ਰਾਜਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜੋ ਕਿ ਮੇਲਾ ਬਰਸੀ ਜਿਹੜੀ ਗੁਰਦੁਆਰਾ ਰਾਜਾ ਸਾਹਿਬ ਬਾਬਾ ਜੀ ਦੀ ਹੁੰਦੀ ਆ, ਉਹ ਇੱਕੀ, ਬਾਈ, ਤੇਈ ਅਗਸਤ ਨੂੰ ਮਨਾਈ ਜਾ ਰਹੀ ਹੈ। ਉਸ ਦੇ ਵਾਸਤੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਕੁਝ ਇੰਸਟਰਕਸ਼ਨਸ ਲੰਗਰ ਬਾਰੇ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਜ਼ਰੂਰ ਸੁਣੋ।
ਮੈਂ ਜਿੰਨੀਆਂ ਵੀ ਸਾਡੇ ਸੰਗਤਾਂ ਹੈਗੀਆਂ, ਮਹਾਰਾਜ ਦੇ ਬਰਸੀ ਦੇ ਉੱਤੇ ਜਿੰਨਾ ਵੀ ਲੋਕਾਂ ਨੇ ਇਸ ਲੰਗਰ ਲਗਾਣੇ ਆ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ, ਕਿਉਂਕਿ ਮਹਾਰਾਜ ਦੇ ਆਉਣ ਪਿਛਲੀ ਜਿੰਨੀਆਂ ਵੀ ਸਾਡੇ ਬਰਸੀ ਹੋਈਆਂ, ਉਹਦੇ ਵਿੱਚ ਘੱਟੋ ਘੱਟ ਬੰਗਿਆਂ ਤੋਂ ਲੈ ਕੇ ਇਸ ਗੁਰੂ ਘਰ ਤੱਕ ਆਉਣ ਵਾਸਤੇ ਸੰਗਤਾਂ ਨੂੰ ਦੋ ਦੋ ਘੰਟੇ ਲੱਗ ਜਾਂਦੇ। ਉਹਦਾ ਕਾਰਨ ਕੀ ਆ? ਸਾਡੀ ਸੰਗਤਾਂ ਦੇ ਸ਼ਰਧਾ ਪੂਰਵਕ ਜੋ ਅਸੀਂ ਲੰਗਰ ਲਗਾਣੇ ਆ, ਪਰ ਉਹ ਲੰਗਰ ਜਿਹੜਾ ਤੁਸੀਂ ਰੋਡ ਦੇ ਉੱਤੇ ਲਗਾਣੇ ਆ, ਜਿਹਦੇ ਨਾਲ ਜਿਹਦੇ ਨਾਲ ਜਿਹੜੀ ਹੈ ਰੋਡ ਬਲੌਕ ਹੋ ਜਾਂਦੀ ਹੈ ਤੇ ਸੰਗਤਾਂ ਉਹਦੀਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਕਰਨ ਸਾਹਮਣਾ ਕਰਨਾ ਪੈਂਦਾ ਹੈ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਪਲੀਜ਼ ਤੁਸੀਂ ਰੋਡ ਦੇ ਉੱਤੇ ਮਹਾਰਾਜ ਦੀ ਸਤਿਕਾਰ ਵਿੱਚ ਲੰਗਰ ਨਾ ਲਗਾਇਓ, ਇੱਕ ਵੱਖਰੀ ਜਗ੍ਹਾ ਲੈ ਲਿਓ ਤਾਂ ਜੋ ਰੋਡ ਜਿਹੜਾ ਰੋਡ ਦੀ ਟ੍ਰੈਫਿਕ ਨਾ ਰੁਕੇ। ਔਰ ਭਾਵੇਂ ਇੱਕ ਇੱਕ ਏਕੜ ਲੈ ਲਓ ਤੁਸੀਂ ਸਾਡੇ ਆਪਣੇ ਆਪਣੇ ਵੱਲੋਂ, ਤੇ ਅਸੀਂ ਪੇਮੈਂਟ ਗੁਰੂ ਘਰ ਵੱਲੋਂ ਕਰ ਦੇਵਾਂਗੇ ਉਹਨਾਂ ਨੂੰ, ਤਾਂ ਜੋ ਜਿਹੜੀ ਹੈਗੀ ਸੰਗਤਾਂ ਨੂੰ ਆਉਣ ਜਾਣ ਦੇ ਵਿੱਚ ਤਕਲੀਫ ਨਾ ਹੋਵੇ। ਤੁਹਾਡੀ ਵੀ ਸ਼ਰਧਾ ਮਹਾਰਾਜ ਨੂੰ ਪ੍ਰਵਾਨ ਰਹਿੰਦੀ ਰਹੇ ਔਰ ਜਿਹੜੀ ਸੰਗਤਾਂ ਦੂਰ ਦਰਾਡੇ ਤੋਂ ਆਉਂਦੀਆਂ ਹੁੰਦੀਆਂ, ਵਾਪਸ ਜਾਣਾ ਹੁੰਦਾ ਆ, ਉਹ ਆਪਣੇ ਟਾਈਮ ਸਿਰ ਆ।